ਪੰਜਾਬ ਸਰਕਾਰ ਦਾ ਪ੍ਰਸ਼ਾਸਨ ਨੂੰ ਸਿੱਧਾ ਸਿੱਧਾ ਆਰਡਰ ਆ ਵੀ ਜਿੰਨਾ ਕਿਸਾਨ ਬਰਬਾਦ ਹੁੰਦਾ ਕਰ ਦਿਓ, ਆਪਾਂ ਇਹਨਾਂ ਲਈ ਕੁਝ ਨਹੀਂ ਕਰਨਾ। ਨਾ ਤੁਸੀਂ ਬਾਹਰ ਜਾਣਾ ਦਫ਼ਤਰਾਂ ਚੋਂ, ਨਾ ਇਹਨਾਂ ਦੀ ਆਵਾਜ਼ ਸੁਣਨੀ ਆ। ਮਰਦੇ ਤੇ ਮਰਨ, ਰੁੜਦੇ ਤੇ ਰੁੜਨ। ਇਹ ਪੰਜਾਬ ਸਰਕਾਰ ਦਾ ਜਿਹੜਾ ਕੇਜਰੀਵਾਲ ਆ, ਭਗਵੰਤ ਕੇਜਰੀਵਾਲ ਹੀ ਚਲਾ ਰਿਹਾ, ਉਹਦੇ ਆਰਡਰ ਨੇ ਇਹ। ਅੱਜ ਅਸੀਂ ਚੇਤਾਵਨੀ ਤੌਰ ਤੌਰ ਤੇ ਮੰਗ ਪੱਤਰ ਦੇਣ ਆਏ ਆ। ਆਉਣ ਵਾਲੇ ਦਸਾਂ ਦਿਨਾਂ ਨੂੰ ਆ ਟੋਲ ਪਲਾਜ਼ਾ ਫ੍ਰੀ ਹੋਊਗਾ। ਪ੍ਰਸ਼ਾਸਨ ਨੇ ਜੇ ਕੰਮ ਕਰਨਾ ਤੇ ਉੱਠ ਕੇ ਸ਼ੁਰੂ ਕਰੇ। ਪ੍ਰਸ਼ਾਸਨ ਕੋਲੇ ਸਾਰੇ ਤੰਤਰ ਮੰਤਰ ਹੈਗੇ ਆ, ਚਾਹਵੇ ਤੇ ਰਾਤੋਂ ਰਾਤ ਬੰਨ ਬੰਨ ਸਕਦਾ, ਇਹਨਾਂ ਨੂੰ ਬਚਾਉਣਾ ਹੋਵੇ ਬਚਾ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਐ ਐ ਲੋਕ ਨਹੀਂ ਬਚਦੇ ਵੀ ਤੁਸੀਂ ਠੱਗੀਆਂ ਮਾਰ ਲੀਆਂ। ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲੇ ਐਸ ਡੀ ਆਰ ਐਫ ਦਾ ਫੰਡ ਸੀਗਾ, ਉਹ ਤੁਹਾਨੂੰ ਪਤਾ ਨਹੀਂ ਤੁਹਾਡਾ ਕੌਣ ਕਢਾ ਕੇ ਲੈ ਗਿਆ। ਹੁਣ ਤੁਸੀਂ ਨਵੇਂ ਪੋਰਟਲ ਬਣਾ ਲਏ, ਇੱਕ ਰੰਗਲਾ ਪੰਜਾਬ ਬਣਾ ਲਿਆ, ਇੱਕ ਚੜ੍ਹਦੀ ਕਲਾ ਬਣਾ ਲਿਆ, ਇਹ ਫਟਾਫਟ ਲੋਕਾਂ ਨੂੰ ਬਾਹਰ ਕਹਿਣ ਦੇ ਜੇ ਪੈਸੇ ਪਾਓ ਇਹ 'ਚ, ਕਿਉਂ ਭੁੱਖ ਵਰਤਾਈ ਆ? ਤੁਸੀਂ ਪ੍ਰਸ਼ਾਸਨ ਨੂੰ ਆਰਡਰ ਦਿਓ, ਪੈਸਾ ਤੇ ਲੋਕਾਂ ਨੇ ਵੀ ਲਾ ਦੇਣਾ।
ਅਸੀਂ ਇਸ ਵੇਲੇ ਮੌਜੂਦ ਹਾਂ ਤਰਨਤਾਰਨ ਦੇ ਡੀਸੀ ਦਫ਼ਤਰ ਵਿਖੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜੇ ਕਿਸਾਨ ਜਿਹੜੇ ਮੁੰਡਾ ਪਿੰਡ ਖੇਤਰ ਦੇ ਕਿਸਾਨ ਨੇ ਇਕੱਠੇ ਹੋਏ ਨੇ, ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ, ਧਰਨਾ ਦੇ ਰਹੇ ਨੇ। ਉਹਨਾਂ ਉਹ ਜਿਹੜੇ ਕਿ ਕਿਸਾਨਾਂ ਦਾ ਧਰਨਾ ਦੇਣ ਦੀ ਵਜ੍ਹਾ ਇਹ ਹੈ ਕਿ ਜਿਹੜੇ ਪਿਛਲੇ ਬੀਤੇ ਦਿਨੀ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਦੇ ਕਾਰਨ ਉਹਨਾਂ ਦੀਆਂ ਜਿੱਥੇ ਲੱਖਾਂ ਏਕੜ ਫਸਲ ਤਬਾਹ ਹੋ ਚੁੱਕੀ ਹੈ, ਉੱਥੇ ਹੀ ਉਹਨਾਂ ਦੀਆਂ ਫਸਲਾਂ ਦੇ ਵਿੱਚ ਜਿਹੜਾ ਰੇਤਾ ਕਈ ਕਈ ਫੁੱਟ ਰੇਤਾ ਚੜ੍ਹ ਚੁੱਕੀ ਹੈ ਤੇ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਭਰ ਚੁੱਕਾ ਹੈ। ਮੇਰੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ, ਕਿਸਾਨ ਆਗੂ ਨੇ। ਹਾਂਜੀ ਸਰ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਸਟੇਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ।
ਦਿਲਬਾਗ ਸਿੰਘ ਜੀ, ਅੱਜ ਤੁਸੀਂ ਧਰਨਾ ਲਾ ਕੇ ਬੈਠੇ ਜੋ, ਕੀ ਕਾਰਨ ਹੈਗਾ ਜੀ?
ਇਹ ਪ੍ਰਸ਼ਾਸਨ ਪੰਜਾਬ ਸਰਕਾਰ ਦਾ ਪ੍ਰਸ਼ਾਸਨ ਨੂੰ ਸਿੱਧਾ ਸਿੱਧਾ ਆਰਡਰ ਆ ਵੀ ਜਿੰਨਾ ਕਿਸਾਨ ਬਰਬਾਦ ਹੁੰਦਾ ਕਰ ਦਿਓ, ਆਪਾਂ ਇਹਨਾਂ ਲਈ ਕੁਝ ਨਹੀਂ ਕਰਨਾ। ਨਾ ਤੁਸੀਂ ਬਾਹਰ ਜਾਣਾ ਦਫ਼ਤਰਾਂ ਚੋਂ, ਨਾ ਇਹਨਾਂ ਦੀ ਆਵਾਜ਼ ਸੁਣਨੀ ਆ। ਮਰਦੇ ਤੇ ਮਰਨ, ਰੁੜਦੇ ਤੇ ਰੁੜਨ। ਇਹ ਪੰਜਾਬ ਸਰਕਾਰ ਦਾ ਜਿਹੜਾ ਕੇਜਰੀਵਾਲ ਆ, ਭਗਵੰਤ ਕੇਜਰੀਵਾਲ ਹੀ ਚਲਾ ਰਿਹਾ, ਉਹਦੇ ਆਰਡਰ ਨੇ ਇਹ। ਔਰ ਉਸੇ ਤਹਿਤ ਅਸੀਂ ਅੱਜ ਅਸੀਂ ਚੌਲ ਪੈਲ, ਮੁੰਡਾ ਪਿੰਡ, ਇੱਧਰ ਘੁੜਕਾ, ਗੁੱਜਰਪੁਰ, ਇਹ ਜਿੰਨੇ ਪਿੰਡ ਦੇ ਨਾਲ ਨਾਲ ਲੱਗਦੇ ਦਸ ਪਿੰਡ ਨੇ ਇਹ। ਇਹ ਦਸਾਂ ਪਿੰਡਾਂ ਦੀ ਗਿਆਰਾਂ ਬਾਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਬਾੜ ਦੇ ਥੱਲੇ ਬਿਆਸ ਦਰਿਆ ਦਾ ਬੰਨ੍ਹ ਟੁੱਟ ਕੇ ਰੇਤਾ ਚੜ੍ਹ ਚੁੱਕਿਆ, ਪਾਣੀ ਖੜਾ। ਅਜੇ ਤੱਕ ਉੱਥੇ ਨਾ ਡੀਸੀ ਗਿਆ, ਨਾ ਕੋਈ ਹੋਰ ਪ੍ਰਸ਼ਾਸਨ ਗਿਆ। ਇਹਨਾਂ ਦੀ ਮਾੜੀ ਕਿਸਮਤ ਇੰਨੀ ਇਸ ਹਲਕੇ ਵਾਲਿਆਂ ਦੀ ਵੀ ਇਹਨਾਂ ਦਾ ਐਮਪੀ ਵੀ ਜੇਲ੍ਹ 'ਚ ਆ ਤੇ ਇਹਨਾਂ ਦਾ ਐਮਐਲਏ ਵੀ ਜੇਲ੍ਹ 'ਚ ਆ, ਤੇ ਇਹਨਾਂ ਦੀ ਸਾਰ ਕੌਣ ਲਊਗਾ? ਕੋਈ ਗਿਆ ਹੀ ਨਹੀਂ ਉੱਥੇ। ਇਕੱਲੇ ਮੰਗ ਪੱਤਰ ਦਿੱਤਿਆਂ ਹੀ ਗੱਲ ਨਹੀਂ ਬਣਨੀ। ਅੱਜ ਅਸੀਂ ਚੇਤਾਵਨੀ ਤੌਰ ਤੌਰ ਤੇ ਮੰਗ ਪੱਤਰ ਦੇਣ ਆਏ ਆ। ਆਉਣ ਵਾਲੇ ਦਸਾਂ ਦਿਨਾਂ ਨੂੰ ਆ ਟੋਲ ਪਲਾਜ਼ਾ ਫ੍ਰੀ ਹੋਊਗਾ। ਪ੍ਰਸ਼ਾਸਨ ਨੇ ਜੇ ਕੰਮ ਕਰਨਾ ਤੇ ਉੱਠ ਕੇ ਸ਼ੁਰੂ ਕਰੇ। ਪ੍ਰਸ਼ਾਸਨ ਕੋਲੇ ਸਾਰੇ ਤੰਤਰ ਮੰਤਰ ਹੈਗੇ ਆ, ਚਾਹਵੇ ਤੇ ਰਾਤੋਂ ਰਾਤ ਬੰਨ ਬੰਨ ਸਕਦਾ, ਇਹਨਾਂ ਨੂੰ ਬਚਾਉਣਾ ਹੋਵੇ ਬਚਾ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਐ ਐ ਲੋਕ ਨਹੀਂ ਬਚਦੇ ਵੀ ਤੁਸੀਂ ਠੱਗੀਆਂ ਮਾਰ ਲੀਆਂ। ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲੇ ਐਸ ਡੀ ਆਰ ਐਫ ਦਾ ਫੰਡ ਸੀਗਾ, ਉਹ ਤੁਹਾਨੂੰ ਪਤਾ ਨਹੀਂ ਤੁਹਾਡਾ ਕੌਣ ਕਢਾ ਕੇ ਲੈ ਗਿਆ। ਹੁਣ ਤੁਸੀਂ ਨਵੇਂ ਪੋਰਟਲ ਬਣਾ ਲਏ, ਇੱਕ ਰੰਗਲਾ ਪੰਜਾਬ ਬਣਾ ਲਿਆ, ਇੱਕ ਚੜ੍ਹਦੀ ਕਲਾ ਬਣਾ ਲਿਆ, ਇਹ ਫਟਾਫਟ ਲੋਕਾਂ ਨੂੰ ਬਾਹਰ ਕਹਿਣ ਦੇ ਜੇ ਪੈਸੇ ਪਾਓ ਇਹ 'ਚ, ਕਿਉਂ ਭੁੱਖ ਵਰਤਾਈ ਆ?
ਤੁਸੀਂ ਪ੍ਰਸ਼ਾਸਨ ਨੂੰ ਆਰਡਰ ਦਿਓ, ਪੈਸਾ ਤੇ ਲੋਕਾਂ ਨੇ ਵੀ ਲਾ ਦੇਣਾ, ਪੈਸਾ ਸਾਡੇ ਬਾਬਿਆਂ ਨੇ ਬਥੇਰਾ ਲਾ ਦੇਣਾ। ਤੁਸੀਂ ਉਧਰਲੇ ਬੰਨੇ ਨੂੰ ਆਉਣ ਤੇ ਦਿਓ ਲੋਕਾਂ ਨੂੰ, ਬੰਨ ਬੰਨਣ ਵਾਲੇ ਪਾਸੇ। ਇਹ ਬੰਨ ਬੰਨਣ ਵਾਲੇ ਪਾਸੇ ਕਿਸੇ ਨੂੰ ਆਉਣ ਹੀ ਨਹੀਂ ਦਿੰਦੇ ਹੈਗੇ, ਹੋਰ ਹੋਰ ਪਾਸੇ ਉਲਝਾਇਆ ਲੋਕਾਂ ਨੂੰ।
ਇਹ ਹੁਣ ਤੁਸੀਂ ਤੁਹਾਡੀ ਜਿਹੜੀ ਕੀ ਮੰਗ ਕੀ ਹੈ, ਤੁਸੀਂ ਇੱਥੇ ਆਏ ਜੋ, ਕੀ ਮੰਗ ਕਰ ਰਹੇ ਹੋ ਤੁਸੀਂ ਅੱਜ?
ਅਸੀਂ ਅੱਜ ਇਸ ਮੰਗ ਲਈ ਆਏ ਆ ਵੀ ਇਹਨਾਂ ਪਿੰਡਾਂ ਦਾ ਸਭ ਤੋਂ ਪਹਿਲਾਂ ਬੰਨ ਬੱਧਾ ਜਾਵੇ ਔਰ ਇਹਨਾਂ ਦੀਆਂ ਜ਼ਮੀਨਾਂ ਸੁੱਕਣ, ਇਹ ਆਪਣੀ ਅਗਲੀ ਫਸਲ ਬੀਜ ਸਕਣ। ਦੂਜੀ ਗੱਲ, ਸੱਤਰ ਹਜ਼ਾਰ ਰੁਪਏ ਪਰ ਏਕੜ ਦਾ ਮੁਆਵਜ਼ਾ ਵਾ ਜਿਹੜੀ ਫਸਲ ਬਰਬਾਦ ਹੋ ਗਈ ਆ, ਉਹਦੇ ਨਾਲ ਦਸ ਪਰਸੈਂਟ ਮਜ਼ਦੂਰ ਦਾ ਜਿਹੜਾ ਮੁਆਵਜ਼ਾ ਮਜ਼ਦੂਰਾਂ ਦਾ, ਜਿਹੜੇ ਮਕਾਨ ਡਿੱਗ ਪਏ ਨੇ ਲੋਕਾਂ ਦੇ, ਉਹਨਾਂ ਦੇ ਪੈਸੇ ਦਿਓ। ਆਪਣਾ ਰੇਤ ਤੇ ਪਾਣੀ ਫਸਲ ਖੇਤਾਂ ਚੋਂ ਬਾਹਰ ਕੱਢੋ, ਖੇਤਾਂ ਨੂੰ ਸੁੱਕਦੇ ਕਰੋ। ਅੱਜ ਇਹ ਇਹ ਮੰਗਾਂ ਨੂੰ ਲੈ ਕੇ ਆਏ ਆ। ਇਹ ਲੋਕ ਸਾਰੇ ਇਹਨਾਂ ਪਿੰਡਾਂ ਦੇ ਨੇ, ਤੁਸੀਂ ਇਹਨਾਂ ਨਾਲ ਗੱਲ ਕਰੋ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਤੇ ਕਿਹੜੇ ਪਿੰਡ ਤੋਂ ਤੁਸੀਂ ਆਏ ਹੋ?
ਮੇਰਾ ਨਾਮ ਰਣਬੀਰ ਸਿੰਘ ਆ ਜੀ, ਮੇਰਾ ਪਿੰਡ ਮੁੰਡਾ ਪਿੰਡ ਆ।
ਕੀ ਮੁਸ਼ਕਲ ਆ ਗਈ ਤੁਹਾਨੂੰ ਉੱਥੇ ਹੁਣ?
ਮੁਸ਼ਕਲ ਜੀ ਸਾਡੀ ਆ, ਮੁਸ਼ਕਲਾਂ ਲਗਾਤਾਰ ਹੀ ਸਾਨੂੰ ਜਿਹੜਾ ਬਿਆਸ ਦਰਿਆ ਦੀ ਜਿਹੜੀ ਆ ਉਹ ਪਰੇਸ਼ਾਨੀ ਝੱਲਣੀ ਪੈਂਦੀ ਆ। ਹੁਣ ਇਹ ਸੀ ਕਿ ਅੱਗੇ ਤੇ ਸਾਡੀ ਹੜ੍ਹ ਆਉਂਦੇ ਸੀ ਤੇ ਇੱਕ ਫਸਲ ਬਰਬਾਦ ਹੁੰਦੀ ਸੀ। ਹੁਣ ਇਹ ਆ ਕਿ ਸਰਕਾਰ ਨੇ ਜਿਹੜੀ ਆ ਰੇਤਾ ਦੇ ਉੱਤੇ ਪਾਬੰਦੀ ਲਾਈ ਆ, ਉਹ ਰੇਤਾ ਤੇ ਪਾਬੰਦੀ ਲੱਗਣ ਨਾਲ ਦਰਿਆ ਜਿਹੜਾ ਵਾ ਉਹ ਵਿੱਚੋਂ ਰੇਤਾ ਨਾਲ ਮਿੱਟੀ ਨਾਲ ਅਟਿਆ ਪਿਆ ਵਾ। ਝੀਲ ਆ ਗਾੜੀ ਹਰੀਕੇ ਹੈੱਡ ਦੇ, ਉਹ ਬੰਦ ਹੋਈ ਪਈ ਆ। ਤੇ ਹੁਣ ਇਹ ਜਿਹੜਾ ਦਰਿਆ ਜਦੋਂ ਵੀ ਟੁੱਟਦਾ ਵਾ, ਉਦੋਂ ਸਾਡੀਆਂ ਜਿਹੜੀਆਂ ਪੈਲੀਆਂ ਵਾ ਉਹਨਾਂ 'ਚ ਸੱਤ ਸੱਤ ਅੱਠ ਅੱਠ ਫੁੱਟ ਰੇਤਾ ਚਲ ਜਾਂਦੀ ਆ। ਤੇ ਉਹ ਰੇਤਾ ਜਿਹੜੀ ਆ ਉਹ ਮੁੜ ਕੇ ਅਸੀਂ ਜਿੰਨੇ ਚਿਰ ਨੂੰ ਸਾਲ 'ਚ ਉਹਨੂੰ ਆਪਦਾ ਖਰਚਾ ਲਾ ਕੇ ਪਾਸੇ ਕਰਦੇ ਆ, ਸਰਕਾਰ ਸਾਨੂੰ ਕੋਈ ਉਹਦਾ ਵੱਖਰਾ ਮੁਆਵਜ਼ਾ ਨਹੀਂ ਦਿੰਦੀ। ਅਸੀਂ ਤੇ ਮੁਆਵਜ਼ਾ ਸ਼ਬਦ ਹੀ ਮਾੜਾ ਸਮਝਦੇ ਆ ਕਿ ਇਹ ਸ਼ਬਦ ਬਹੁਤ ਮਾੜਾ ਵਾ, ਅਸੀਂ ਮੁਆਵਜ਼ਾ ਨਹੀਂ ਲੈਣਾ ਚਾਹੁੰਦੇ। ਅਸੀਂ ਆਪਦੇ ਤੌਰ ਦੇ ਉੱਤੇ ਉਗਰਾਹੀਆਂ ਕਰਕੇ ਗੁਰੂ ਘਰ ਦੀਆਂ ਗੋਲਕਾਂ ਦਾ ਪੈਸਾ ਲਵਾ ਕੇ, ਖਾਲਸਾ ਏਡ ਦਾ ਪੈਸਾ ਲਵਾ ਕੇ, ਪਿਛਲੇ ਹੀ ਸਮੇਂ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਪੰਜ ਕਰੋੜ ਤੋਂ ਵੱਧ ਦੀ ਲਾਗਤ ਨਾਲ ਜਿਹੜਾ ਵਾ ਉਹ ਬੰਨ ਰਿਪੇਅਰ ਕੀਤਾ ਸੀ ਤੇ ਕਈਆਂ ਥਾਵਾਂ ਤੋਂ ਨਵਾਂ ਬੱਧਾ ਸੀ। ਪ੍ਰਸ਼ਾਸਨ ਨੇ ਉਹਦੇ ਉੱਤੇ ਪੱਥਰ ਲਾਉਣ ਲਈ ਇੱਕ ਟਰੱਕ ਵੀ ਨਹੀਂ ਭੇਜਿਆ ਕਿ ਅਸੀਂ ਇਹਨੂੰ ਬਚਾ ਲਈਏ ਕਿਸੇ ਨਾ ਕਿਸੇ ਤਰੀਕੇ। ਹੁਣ ਇਹ ਆ ਕਿ ਉਹ ਦੁਬਾਰਾ ਟੁੱਟ ਗਿਆ ਵਾ, ਉਹ ਟੁੱਟ ਕੇ ਤੇ ਓਨੀ ਰੇਤਾ ਜਿਹੜੀ ਆ ਉਹ ਫੇਰ ਦੁਬਾਰਾ ਸਾਡੀਆਂ ਪੈਲੀਆਂ ਦੇ ਵਿੱਚ ਭਰ ਗਈ ਆ।
ਭਾਜੀ, ਜੇ ਸਰਕਾਰ ਕਹਿੰਦੀ ਹੈ, ਸਰਕਾਰ ਨੇ ਕਿਹਾ ਕਿ ਅਸੀਂ ਰੇਤਾ ਚੁੱਕਣ ਦਾ ਕਿਸਾਨਾਂ ਨੂੰ ਕਿਹਾ ਰੇਤਾ ਚੁੱਕ ਲਓ ਤੁਸੀਂ, ਤੁਹਾਨੂੰ ਟਾਈਮਿੰਗ ਦਿੱਤੀ ਗਈ ਹੈ, ਕੀ ਉਹ ਰੇਤਾ ਹੈਗੀ ਆ ਜਾਂ ਸਿਲਟ ਹੈਗੀ ਆ ਕਿ ਚੱਕੀ ਜਾ ਸਕਦੀ ਹੈ?
ਨਹੀਂ ਜੀ, ਅਸੀਂ ਕਹਿੰਦੇ ਆ ਕਿ ਨਾ ਸਾਡੀ ਇਹ ਰੇਤਾ ਵਾ ਤੇ ਨਾ ਸਾਡਾ ਇਹ ਪਾਣੀ ਆ। ਵੇਖੋ ਜੀ, ਇੱਕ ਨਿੱਕੀ ਜਿਹੀ ਗੱਲ ਆ, ਅਸੀਂ ਮੰਨ ਲਓ ਕਿ ਕਿਸੇ ਵੇਲੇ ਵੀ ਕਿਤੇ ਬਿਜਲੀ ਚੋਰੀ ਕਰੀਏ ਜਾਂ ਅਸੀਂ ਨਹਿਰਾਂ 'ਚੋਂ ਪਾਣੀ ਕੱਢੀਏ, ਕਿਤੇ ਉਹ ਰੇਤਾ ਦੀ ਮਾਈਨਿੰਗ ਕਰੀਏ, ਮਾਈਨਿੰਗ ਕਾਹਦੀ ਕਰਨੀ, ਅਸੀਂ ਤੇ ਕਿਤੇ ਇੱਕ ਅੱਧੀ ਰੇਹੜੀ ਲੱਦ ਲਿਆਂਦੀ, ਪੱਠਿਆਂ ਵਾਲੀ ਟਰਾਲੀ ਨਿੱਕੀ ਮੋਟੀ ਲੱਦ ਲਿਆਂਦੀ, ਆਪਦਾ ਚਬੱਚਾ ਬਣਾਉਣ ਨੂੰ ਵੀ ਲੱਦ ਲਿਆਂਦੀ, ਤੁਹਾਡੇ ਤੇ ਪਰਚਾ ਹੋ ਜਾਂਦਾ ਵਾ। ਪਰਚੇ ਹੋਏ ਵੀ ਆ ਸਾਡੇ ਪਿੰਡ, ਕਿਉਂਕਿ ਸਾਨੂੰ ਲਾਗੇ ਦਰਿਆ ਪੈਂਦਾ ਵਾ, ਅਸੀਂ ਗੁਰਦੁਆਰਾ ਸਾਹਿਬ ਵਾਸਤੇ ਵੀ ਲਿਆਉਣੀ ਹੋਵੇ ਤੁਹਾਡੇ ਤੇ ਪਰਚੇ ਹੋ ਜਾਂਦੇ ਆ। ਅਸੀਂ ਕਹਿੰਦੇ ਆ ਕਿ ਹੁਣ ਇਹ ਰੇਤਾ ਸਰਕਾਰ ਦੀ ਆ, ਸਰਕਾਰ ਆਪਣੀ ਇਹ ਰੇਤਾ ਚੁੱਕੇ, ਜਿੰਨਾ ਚਿਰ ਉਹ ਸਾਡੀਆਂ ਪੈਲੀਆਂ ਖਾਲੀ ਨਹੀਂ ਕਰਦੀ ਓਨਾ ਚਿਰ ਦਾ ਸਾਨੂੰ ਠੇਕਾ ਦੇਵੇ। ਸਾਨੂੰ ਮੁਆਵਜ਼ਾ ਸ਼ਬਦ ਦਾ ਨਹੀਂ ਪਤਾ ਕਿ ਇਹ ਕਿਹਨੇ ਬਣਾਇਆ ਵਾ ਤੇ ਕਿਉਂ ਬਣਾਇਆ ਵਾ।
ਮੈਂ ਤਾਂ ਬਾਬਾ ਜੀ ਹੋਰ ਮੌਜੂਦ ਨੇ, ਕਿਸਾਨ ਨੇ। ਬਾਬਾ ਜੀ, ਜਿਹੜੀ ਆਪਣੀ ਰੇਤਾ ਪਈ ਹੈ ਆਪਣੇ ਖੇਤਾਂ ਦੇ ਵਿੱਚ, ਕੀ ਕਿਸਾਨ ਉਹ ਚੁੱਕ ਸਕਦੇ ਜੋ ਕਿਸਾਨ ਦੇ ਹਾਲਾਤ ਨੇ ਇਸ ਵੇਲੇ?
ਨਹੀਂ, ਉਹ ਚੁੱਕਣ ਨਹੀਂ ਦਿੰਦੇ ਜੀ, ਮਾਹੌਲ ਮਾਰ।
ਨਹੀਂ, ਮੰਨ ਲਓ ਜੇ ਚੁੱਕਣ ਦੇਣ, ਤੁਹਾਡੇ ਕੋਲ ਇੰਨੇ ਖਰਚਾ ਹੈਗਾ ਜਾਂ ਸੰਦ ਹੈਗੇ, ਚੁੱਕ ਸਕਦੇ ਜੀ?
ਨਹੀਂ ਨਹੀਂ, ਸਾਡੇ ਕੋਲ ਖਰਚਾ ਸੀ ਝੋਨੇ ਦਾ ਖਰਚਾ ਲਾ ਬੈਠੇ ਅਸੀਂ ਤੇ ਉਹ ਫਸਲ ਸਾਡੀ ਮਾਰੀ ਗਈ ਆ ਤੇ ਸਾਨੂੰ ਇਹਨਾਂ ਨਾ ਕੋਈ ਪੈਸਾ ਮਿਲਿਆ ਤੇ ਪੈਸੇ ਤੇ ਸਾਡੇ ਆਪਦੇ ਮੁੱਕ ਕੇ ਖਰਚਾ ਝੋਨਾ ਲਾ ਕੇ ਤੇ ਆਪਦੀ ਮਿਹਨਤ ਕਰਕੇ ਤੇ ਮੋਹ ਝੋਨਾ ਕਾਮਯਾਬ ਕੀਤਾ।
ਅੱਛਾ, ਮੈਨੂੰ ਬਾਬਾ ਜੀ, ਜਿਹੜੀ ਰੇਤਾ ਸਰਕਾਰ ਕਹਿੰਦੀ ਹੈ, ਤੁਸੀਂ ਚੁੱਕ ਸਕਦੇ ਆਪਣੇ ਸੰਦਾਂ ਲਈ?
ਵਾਹਿਗੁਰੂ ਜੀ, ਬੇਨਤੀ ਇਹ ਆ ਵੀ ਹੜ੍ਹ ਪੀੜਤ ਲੋਕ ਪਹਿਲੋਂ ਮਾਰੇ ਆ ਤੇ ਜਿਹੜੀਆਂ ਉਹ ਜ਼ਮੀਨਾਂ ਵਾ, ਜ਼ਮੀਨਾਂ ਕਿਸਾਨਾਂ ਦੀਆਂ ਵਾ, ਕੋਈ ਕਿਸੇ ਸਰਕਾਰ ਦੀ ਜ਼ਮੀਨ ਨਹੀਂ ਗੀ। ਰੇਤਾ ਚੁੱਕਦੇ ਆ, ਰੇਤਾ ਚੁੱਕਣ ਦਾ ਅਧਿਕਾਰ ਸਾਨੂੰ ਸਰਕਾਰ ਨੇ ਦਿੱਤਾ ਵਾ। ਆਪਦੀ ਪੈਲੀ ਚੋਂ ਆਪੇ ਰੇਤਾ ਚੁੱਕੋ। ਜਿਹੜੇ ਟਰੈਕਟਰ, ਟਰਾਲੀਆਂ, ਟਿੱਪਰ ਆਉਂਦੇ ਭਰਾਉਣੇ ਆ। ਕੱਲ ਇਹਨਾਂ ਨੇ ਕੀ ਕਰਤੂਤ ਕੀਤੀ ਆ ਕਿ ਪਹਿਲੋਂ ਪਰਸੋਂ ਜਿੱਦਣ ਅਸੀਂ ਉਹ ਰੇਤਾ ਚਾਲੂ ਕੀਤੀ ਆ ਤੇ ਮੰਤਰੀ ਆਇਆ ਸਾਡੇ ਤੋਂ ਜਾਣ ਤੋਂ ਬਾਅਦ ਚ, ਉੱਥੇ ਇਹ ਗੱਲ ਕਹਿ ਗਿਆ ਵੀ ਤੁਸੀਂ ਤਗੜੇ ਹੋ ਕੇ ਚੁੱਕੋ, ਤੁਹਾਨੂੰ ਕੋਈ ਨਹੀਂ ਆਣ ਕੇ ਡੱਕੂਗਾ। ਉਹ ਤੋਂ ਬਾਅਦ ਚ ਜਦੋਂ ਆਈ ਉਹ ਚਲੇ ਗਿਆ ਤੇ ਕੱਲ ਉੱਥੇ ਮੈਨਿੰਗ ਵਾਲੇ ਆਏ ਆ। ਉਹ ਹਲਕਾ ਜਿਹੜਾ ਪੈਂਦਾ ਵਾ ਫਿਰੋਜ਼ਪੁਰ ਦੇ ਵਿੱਚ ਦੀਨੇਵਾਲ ਪਿੰਡ ਪੈਂਦਾ ਵਾ, ਤੇ ਮੈਨਿੰਗ ਵਾਲੇ ਤੇ ਪੁਲਿਸ ਵਾਲੇ ਗਏ ਆ ਪੱਟੀਓਂ, ਜਾ ਕੇ ਸਾਡੇ ਬੰਦੇ ਭਜਾਏ ਆ। ਬੰਦਿਆਂ ਨੂੰ ਜਦੋਂ ਕੀਤਾ ਸਾਨੂੰ ਪਤਾ ਲੱਗਾ, ਮੁੜ ਕੇ ਅਸੀਂ ਉਹਨਾਂ ਨੂੰ ਘੇਰਿਆ।
ਚਲੋ ਤੁਹਾਡੀ ਗੱਲ ਨਾਲ ਮੈਂ ਸਹਿਮਤ, ਪਰ ਸਰਕਾਰ ਜੇ ਤੁਸੀਂ ਸਰਕਾਰ ਤੇ ਕਹਿੰਦੀ ਹੈ ਚੁੱਕ ਲਓ, ਪਰ ਕਿਸਾਨ ਕੋਈ ਇੰਨੇ ਸੰਦ ਜਾਂ ਪੈਸੇ ਹੈਗੇ ਕਿ ਚੁੱਕ ਸਕਦਾ ਜਿੰਨੀ ਰੇਤਾ ਪੈ ਗਈ ਹੈ?
ਚੁੱਕਣੀ ਇੰਨੀ ਕਿੱਥੋਂ ਚੁੱਕਣੀ ਹੈ? ਜਾਂ ਤਾਂ ਸਰਕਾਰ ਸਾਨੂੰ ਉਹ ਡੀਜ਼ਲ ਦੇਵੇ, ਉਹਨਾਂ ਕੋਲ ਇਹਨਾਂ ਨੂੰ ਦਵੇ ਤੇ ਫੇਰ ਹੀ ਆ ਕੇ ਚੁੱਕੀ ਜਾਣੀ ਆ, ਬਗੈਰ ਡੀਜ਼ਲ ਤੋਂ ਤੇ ਚੁੱਕੀ ਨਹੀਂ ਜਾਣੀ। ਸੰਦ ਵੀ ਮੁੜ ਕੇ ਇਕੱਠੇ ਕਰਨਗੇ।
ਇਹ ਸਨ ਇਹ ਇਹ ਸਨ ਇਹ ਸਨ ਮੇਰੇ ਨਾਲ ਆਪਣੇ ਆਪਣੇ ਦਰਿਆ ਦੇ ਮੰਡ ਖੇਤਰ ਦੇ ਕਿਸਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿੱਥੇ ਉਹਨਾਂ ਦੀ ਫਸਲ ਤਾਂ ਮਾਰੀ ਜਾ ਚੁੱਕੀ ਹੈ, ਉੱਥੇ ਹੁਣ ਉਹਨਾਂ ਦੇ ਖੇਤਾਂ ਦੇ ਵਿੱਚ ਜਿਹੜੀ ਕਈ ਕਈ ਫੁੱਟ ਰੇਤਾ ਪੈ ਚੁੱਕੀ ਹੈ, ਜਿਹੜੀ ਥਾਂ ਥਾਂ ਤੋਂ ਫਸਲ ਆਪਣੀ ਪੈਲੀ ਡੂੰਘੀ ਹੋ ਗਈ ਹੈ, ਉੱਥੇ ਪਾਣੀ ਖੜ ਗਿਆ ਹੈ, ਉਹ ਕਣਕ ਵੀ ਬੀਜ ਨਹੀਂ ਸਕਦੇ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਕੋਈ ਰੇਤਾ ਚੁੱਕਣ ਦਾ ਆਪਣੇ ਤੌਰ ਤੇ ਪ੍ਰਬੰਧ ਕਰੇ ਜਾਂ ਉਹਨਾਂ ਨੂੰ ਡੀਜ਼ਲ ਦੇਵੇ ਜਾਂ ਸੰਦ ਮੁਹੱਈਆ ਕਰਾਵੇ, ਤਾਂ ਹੀ ਉਹ ਆਪਣਾ ਆਪਣੀ ਜਿਹੜੀ ਰੇਤਾ ਉੱਥੋਂ ਚੁੱਕ ਸਕਦੇ ਨੇ ਜਾਂ ਆਪਣੇ ਖੇਤ ਤਿਆਰ ਕਰ ਸਕਦੇ ਨੇ। ਕਿਸਾਨਾਂ ਦੀ ਜ਼ਿਆਦਾਤਰ ਮੰਗ ਹੈ ਕਿ ਸਰਕਾਰ ਖੁਦ ਹੀ ਉਹਨਾਂ ਨੂੰ ਖੇਤ ਤਿਆਰ ਕਰਕੇ ਦੇਵੇ। ਜੇ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਜੇ ਆਉਂਦੇ ਦਿਨਾਂ ਦੇ ਵਿੱਚ ਸਰਕਾਰ ਉਹਨਾਂ ਦੀ ਸਾਰ ਨਹੀਂ ਲੈਂਦੀ ਜਾਂ ਉਹਨਾਂ ਦਾ ਜਾਂ ਜਾਂ ਟੁੱਟਿਆ ਬੰਨ ਬੰਨ ਨਹੀਂ ਬਣਦੀ ਜਾਂ ਖੇਤਾਂ 'ਚੋਂ ਰੇਤਾ ਨਹੀਂ ਚੁੱਕਦੀ, ਤਾਂ ਆਉਣ ਵਾਲਾ ਵੱਡਾ ਸੰਘਰਸ਼ ਉਲੀਕਿਆ ਜਾਵੇਗਾ। Pawan Sharma, P T C news, Tarn Taran.